ਇਹ ਬਗਾਨੀ ਜਨਾਨੀ ਇਹਨੇ ਜਿੱਦੀ ਸਿੱਧੀ ਘਰ ਲੈ ਆਂਦੀ ਆ, ਇਹਦੇ ਵਾਸਤੇ ਗੱਲ ਬੜੀ ਮਾੜੀ ਆ ਜਿੱਦਾਂ ਤੂੰ ਦੱਸਣ ਡਈ ਆ। ਤੇ ਏਦਾਂ ਵਾ ਵੀ ਇਹ ਮੈਨੂੰ ਐ ਉਮਰੇ ਇਹਨੇ ਮੇਰੇ ਧੌਲੇ ਜਿਹੜੇ ਆ ਰੋਲਣੇ ਹੀ। ਇਹਨੂੰ ਆਪਣੇ ਭਰਾ ਸੱਦ ਕੇ ਤੇ ਇਹਨੂੰ ਬਹਿ ਕੇ ਸਮਝਾ ਲਓ। ਮੈਂ ਹੁਣ ਇਹਨੂੰ ਕੀ ਸਮਝਾ ਸਕਦਾ ਵਾਂ?
ਮੈਂ ਤੇ ਉਹ ਜਿਹੜੀ ਜਨਾਨੀ ਆਈ ਸੀ ਨਾ, ਉਹ ਮੈਨੂੰ ਤੇ ਬੜੀ ਸਿਆਣੀ ਲੱਗੀ ਓਦਾਂ। ਮੈਂ ਉਹਨੂੰ ਬੜਾ ਸਮਝਾਇਆ, ਪਰ ਉਹ ਚਲੀ ਗਈ ਓਦਾਂ ਇੱਥੋਂ। ਮੈਂ ਘਲਾਤੀ, ਇਹ ਤੇ ਸਮੋਸੇ ਲੈ ਕੇ ਆਇਆ ਸੀ। ਤੇ ਮੈਂ ਕਿਹਾ ਵੀ ਤੂੰ ਆਪਣੇ ਪਰਿਵਾਰ 'ਚ ਜਾ ਕੇ ਆਪਣੇ ਬੱਚਿਆਂ 'ਚ ਬਹੋ, ਬੰਦਿਆਂ ਦੇ ਮਗਰ ਨਹੀਂ ਲੱਗੀਦਾ ਹੁੰਦਾ, ਬੰਦਿਆਂ ਦੀ ਸਫਾਈ ਨਹੀਂ ਦਈਦੀ ਹੁੰਦੀ। ਮੈਂ ਤਾਂ ਬਹੁਤ ਸਮਝਾਇਆ, ਪਰ ਮੈਨੂੰ ਉਹ ਸਿਆਣੀ ਜਨਾਨੀ ਲੱਗੀ, ਉਹ ਚਲ ਗਈ।
ਪਰ ਇਹ ਸਿਆਣਾ ਬਣੇ ਤਾਂ ਜਨਾਨੀ ਦਾ ਤਾਂ ਨਹੀਂ ਨਾ ਸਾਨੂੰ ਕੋਈ ਵੀ, ਇਹ ਸਿਆਣਾ ਬਣਨਾ ਚਾਹੀਦਾ ਵਾ। ਇਹ ਇਹੋ ਜਿਹੇ ਪੰਗੇ ਵਿੱਚ ਨਾ ਲਵੇ। ਐ ਉਮਰੇ ਅਸੀਂ ਕੀ ਕਰਾਂਗੇ?
ਇਹ ਪੰਗੇ ਤੇ ਲੈਂਦਾ ਵਾ ਤੇ ਫਿਰ ਮੈਂ ਕੁੱਤੇ ਖਾਣੀ ਤੇ ਬੜੀ ਇਹਦੀ ਵੀ ਬੜੀ ਕੀਤੀ ਸੀ, ਬਹੁਤ ਕੀਤੀ ਮੈਂ ਇਹਦੀ ਕੁੱਤੇ ਖਾਣੀ। ਪਰ ਕਹਿੰਦਾ ਸੀ ਵੀ ਮੇਰਾ ਘਰ ਵਸ ਜਾਣਾ, ਤੁਸੀਂ ਨਹੀਂ ਵਸਣ ਦੇਣਾ।
ਇਹ ਨਾ ਅੱਜ ਆਉਂਦਾ ਤੇ ਮੈਂ ਉਹਨਾਂ ਦੋ ਹੱਥ ਕਰ ਹੀ ਲੈਂਦਾ ਵਾਂ। ਬੁੱਢੇ ਆਏ ਸਾਨੂੰ ਏਦਾਂ ਜੋ ਰੋਲਣਾ ਵਾ, ਠੀਕ ਆ ਨਾ? ਤੇ ਮੈਂ ਉਹਨਾਂ ਦੋ ਹੱਥ ਕਰਕੇ ਤੇ ਫੇਰ ਉਹਨੂੰ ਬਦਖਲ ਕਰ ਹੀ ਦਿੰਦਾ ਵਾਂ।
ਇਹਨੂੰ ਇੰਨਾ ਕੁ ਮੁੰਡਾ ਨਹੀਂ ਦੀਂਹਦਾ ਆਪਣਾ ਵੀ ਮੇਰਾ ਬੱਚਾ ਵਾ ਛੋਟਾ ਜਿਹਾ, ਉਹਦੇ ਮੂੰਹ ਵੱਲ ਵੇਖੀਏ ਤੇ ਕਿੱਦਾਂ ਜੀ ਨੂੰ ਕੁਛ ਹੁੰਦਾ ਵਾ।
ਜਿਹਦੀ ਮੱਤ ਤੇ ਪੜਦਾ ਪੈ ਜੇ ਨਾ, ਉਹਨੂੰ ਆਪਣਾ ਆਪ ਨਹੀਂ ਦਿਖਦਾ ਤੇ ਨਿਆਣਾ ਕਿੱਥੋਂ ਉਹਨੂੰ ਦਿਖਣਾ ਵਾ? ਜੇ ਇੰਨੀ ਸੋਚ ਜੋਗਾ ਹੋਏ ਤੇ ਕਰੇ ਕਿਉਂ ਏਦਾਂ? ਉਹ ਆ ਗਿਆ ਈ ਜਾਪਦਾ।
ਤੇ ਕਾਹਲ ਨਾ ਪਿਓ ਬਹੁਤੇ, ਠੰਡੇ ਸੁਭਾਅ ਨਾਲ ਗੱਲ ਕਰਿਓ।
ਇਹੋ ਤੇ ਤੇਰੀਆਂ ਗੱਲਾਂ ਮਾੜੀਆਂ, ਜਿਹੜਾ ਵਿੱਚ ਤੂੰ ਆਪਣਾ ਹੀ ਨਾ ਸੋਹ ਲੈਨੀ ਆ ਵੀ ਗੱਲਾਂ ਨਾ ਕਰਿਓ, ਤੇ ਉਹ ਕਿੱਦਾਂ ਸੁਧਰੂਗਾ?
ਉਹ ਕੀ ਹੋ ਗਿਆ? ਰੌਲਾ ਪਾਈ ਜਾਂਦੇ ਜੇ।
ਬਣ ਤੇ ਬਹੁਤ ਕੁਛ ਡਿਆ ਵਾ, ਠੀਕ ਆ, ਜਿੱਦਾਂ ਦੀਆਂ ਤੇਰੀਆਂ ਕਰਤੂਤਾਂ ਵਾ ਨਾ, ਬਣਾਵੇਂਗਾ ਤੇ ਤੂੰ ਬਹੁਤ ਕੁਛ। ਮੈਂ ਸਾਰੇ ਰਿਸ਼ਤੇਦਾਰ ਇਕੱਠੇ ਕਰਕੇ ਉਹਨਾਂ ਦੇ ਸਾਹਮਣੇ ਤੈਨੂੰ ਬੇਦਖਲ ਕਰਨਾ ਈ, ਤੂੰ ਫੇਰ ਸੁਧਰੇਂਗਾ, ਓਦਾਂ ਨਹੀਂ ਤੂੰ ਸੁਧਰਦਾ।
ਉਹ ਬਾਪੂ, ਮੇਰੀ ਗੱਲ ਸੁਣ, ਹੁਣ ਦੱਸ ਹੀ ਦਿੱਤਾ ਮਾਤਾ ਨੇ ਤੇ ਗੱਲ ਸੁਣ ਲਾ। ਮੈਂ ਉੱਥੇ ਹੀ ਵਿਆਹ ਕਰਾਉਣਾ ਈ ਓ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਚੰਗਾ ਵਾ, ਤੈਨੂੰ ਪਤਾ ਲੱਗ ਗਿਆ ਵਾ।
ਉੱਥੇ ਵਿਆਹ ਕਰਾਉਣਾ ਉਹਨਾਂ ਦਾ ਘਰ ਉਜਾੜ ਕੇ ਭਲੇ ਮਾਨਸਾਂ ਦਾ, ਤੇ ਸਾਡਾ ਭਲਾ ਹੋ ਜਾਊਗਾ?
ਉਹ ਮਾਤਾ, ਭਲਾ ਹੋਵੇ ਨਾ ਹੋਵੇ, ਪਰ ਤੁਹਾਨੂੰ ਮੈਂ ਦੱਸ ਦਿੱਤਾ ਈ ਓ ਕਿ ਮੈਂ ਉੱਥੇ ਵਿਆਹ ਕਰਾਉਣਾ ਜੇ। ਮੈਂ ਪੱਖ ਸਾਰੀ ਕਰ ਲਈ ਆ, ਜਿੱਦਾਂ ਮਰਜ਼ੀ ਤੁਸੀਂ ਜੋ ਮਰਜ਼ੀ ਕਹੀ ਜਾਓ।
ਇਹਦਾ ਮਤਲਬ ਸਾਨੂੰ ਰੋਲੇਂਗਾ ਤੂੰ। ਤੂੰ ਰੋਲਣ ਤੋਂ ਬਗੈਰ ਹਟ ਨਹੀਂ ਸਕਦਾ, ਮੈਨੂੰ ਤੇਰੀਆਂ ਕਰਤੂਤਾਂ ਦਾ ਪਤਾ ਲੱਗਦਾ ਜਾਂਦਾ ਵਾ।
ਇਹ ਕਿੰਨਾ ਕੁ ਮੈਂ ਰੋਲਿਆ ਵਾ ਅਜੇ ਤੱਕ ਤੁਹਾਨੂੰ?
ਆਹ ਲਾਗਲੇ ਪਿੰਡ ਤੇ ਅੱਗੇ ਥਾਣਿਓ ਥਾਣੀ ਰੋਲਤਾ ਸਾਨੂੰ, ਹੋਰ ਤੂੰ ਕਿੱਦਾਂ ਰੋਲਣਾ ਵਾ? ਇਹ ਤੂੰ ਰੋਲਣ ਤੋਂ ਬਗੈਰ ਹਟੇਗਾ ਨਹੀਂ।
ਸਮਝ ਜਾ ਆਪਣੇ ਆਪ ਹੀ, ਸਾਡਾ ਨਹੀਂ ਕੋਈ ਸੋਚਣਾ, ਨੌ ਜਿੰਨੇ ਮੁੰਡੇ ਦਾ ਹੀ ਸੋਚ ਲੈ, ਉਹਦੇ ਨਾਲ ਵੀ ਤੇਰਾ ਪਿਆਰ ਨਹੀਂ ਗਾ ਕੁਛ।
ਉਹ ਮਾਤਾ, ਉਹਦਾ ਹੀ ਸੋਚਣ ਡਿਆ ਵਾਂ, ਉਹਦੇ ਸੋਚਣ ਬਾਰੇ ਤੇ ਮੈਂ ਕਰਾਉਣ ਡਿਆ ਹੋਇਆ।
ਜੇ ਵਿਆਹ ਹੀ ਕਰਾਉਣਾ ਵਾ ਨਾ ਤੇ ਸਾਡੇ ਕੋ ਕੀ ਨੀ ਗਾ? ਪੈਲੀਆਂ ਸਾਡੇ ਕੋ, ਕੋਠੀਆਂ ਸਾਡੇ ਕੋ, ਕੀ ਨੀ ਗਾ? ਮਹਾਰਾਜ ਨੇ ਸਭ ਕੁਝ ਦਿੱਤਾ ਤੇ ਅੱਜ ਕਹੇਗਾ ਤੇ ਅੱਜ ਵਿਆਹ ਤੈਨੂੰ।
ਉਹ ਮਾਤਾ, ਉੱਥੇ ਜਿੱਥੇ ਤੂੰ ਕਹਿੰਦੀ, ਮੈਂ ਕਿਤੇ ਨਹੀਂ ਕਰਾਉਣਾ। ਮੈਂ ਤੁਹਾਨੂੰ ਦੱਸਤਾ ਜਿੱਥੇ ਮੈਂ ਕਰਾਉਣਾ ਤੇ ਮੈਂ ਉੱਥੇ ਕਰਾਉਣਾ ਜੇ।
ਤੇ ਸਾਡੇ ਮਰੇ ਦਾ ਮੂੰਹ ਵੇਖੀ, ਸਾਡੇ ਤੋਂ ਬਾਅਦ ਭਾਵੇਂ ਕਰਾ ਲਈ, ਜੀਂਦਿਆਂ ਨਹੀਂ ਅਸੀਂ ਹੋਣ ਦੇਣਾ।
ਉਹ ਤੁਸੀਂ ਨਾ ਮਰੋ, ਮੈਂ ਮਰ ਜਾਣਾ ਵਾਂ। ਜੇ ਤੁਸੀਂ ਮੇਰਾ ਘਰ ਨਹੀਂ ਨਾ ਵਸਦਾ ਵੇਖ ਸਕਦੇ ਤੇ ਮੈਂ ਹੀ ਮਰ ਜਾਣਾ ਵਾਂ।
ਇੱਕ ਵਾਰ ਵੇਖੀਏ ਤੇ ਸਹੀ।
ਉਹ ਰਹਿਣ ਦੇ, ਮਰਦਾ ਤਾਂ ਮਰ ਜਾਂਦੇ।
ਉਹ ਵੇਖੀਏ ਤੇ ਸਹੀ ਇੱਕ ਵਾਰ। ਵੇ ਇੱਕ ਵਾਰ ਤੇ ਖੋਲ। ਮੈਂ ਆਖਿਆ ਸੀ ਹੌਸਲੇ ਨਾਲ ਗੱਲ ਕਰਿਓ, ਜਵਾਨ ਖੂਨ ਵਾ, ਤੈਨੂੰ ਪਤਾ ਨਹੀਂ ਜ਼ਮਾਨਾ ਕਿਹੜਾ ਜਾਣ ਡਿਆ। ਵੇ ਇੱਕ ਵਾਰ ਤੇ ਖੋਲ।
ਉਹ ਮੈਂ ਅੱਗੇ ਕਿਹੜਾ ਇਹ ਜੀਂਦਿਆਂ 'ਚ ਫਿਰਦਿਆ ਵਾ, ਮਰਦਾ ਤਾਂ ਮਰ ਜਾਂਦੇ।
ਨਵਾਂ ਖੂਨ ਆ, ਮੈਂ ਤੈਨੂੰ ਆਖਿਆ ਸੀ ਹੌਸਲੇ ਨਾਲ ਗੱਲ ਕਰਿਓ।
ਆ ਪਾਣੀ ਲਿਆਇਓ ਗਲਾਸ, ਪਾਣੀ ਪੀਏ।
ਆ ਲਓ ਪਾਣੀ। 3 ਘੰਟੇ ਹੋ ਗਏ ਬੂਹਾ ਮਾਰੇ ਨੂੰ, ਜੇ ਤੇ ਛੱਡ ਦੋ ਤੇ ਉਹ ਬੂਹਾ ਖਲਾਓ ਉਹਨੂੰ। ਸ਼ਾਮਾਂ ਪੈ ਗਈਆਂ, ਚਾਹ ਬਣਾਈ ਨਾ ਉਹ ਵੀ ਪੀ ਲੂਗਾ।
ਮੈਂ ਨਹੀਂ ਬੂਹਾ ਖਲਾਉਣਾ, ਉਹ ਜਿੰਨਾ ਕੁ ਰੁੱਸਦਾ ਰੁੱਸੀ ਜਾਵੇ, ਮੈਂ ਨਹੀਂ ਬੂਹਾ ਖਲਾਉਣਾ।
ਜੇ ਤੇ ਨਹੀਂ ਕਰੀਦੀ, ਤੂੰ ਜਾ ਬੂਹਾ ਖਲਾ ਨਹੀਂ।
ਅੰਕਲ ਜੀ, ਵੀਰ ਜੀ ਕਿੱਥੇ ਆ?
ਉਹ ਰੁੱਸ ਕੇ ਪਿਆ ਹੀ ਅੰਦਰ।
ਵੀਰ ਜੀ ਨੂੰ ਤਾਂ 3 ਘੰਟੇ ਹੋ ਗਏ ਅੰਦਰ ਪਏ ਨੂੰ ਤੇ ਇਹਨੇ ਜੇਦ ਫੜੀ ਆ, ਇਹ ਬੂਹਾ ਹੀ ਨਹੀਂ ਖਲਾਉਂਦਾ। ਖਰੇ ਤੇਰੇ ਆਖੇ ਖੋਲ ਦਵੇ, ਜਾ ਖਲਾ ਕੇ ਵੇਖ। ਮੈਂ ਤੇ ਚਾਹ ਵੀ ਬਣਾਈ, ਚੱਲ ਘੁੱਟ ਪਿਆਲਾ।
ਚੱਲ ਕੋਈ ਨਹੀਂ, ਮੈਂ ਵੇਹਨਾ। ਵੀਰ ਜੀ, ਵੀਰ ਜੀ। ਅੱਗੇ ਤਾਂ ਵੀਰ ਜੀ ਝੱਟ ਬੂਹਾ ਖੋਲ ਦਿੰਦੇ ਤੇ ਹੁਣ ਖੋਲਦੇ ਨੀ।
3 ਘੰਟੇ ਹੋ ਗਏ ਅੰਦਰ ਪਏ ਨੂੰ। ਜਾਂ ਧੱਕਾ ਮਾਰ ਜ਼ੋਰ ਦੀ, ਖੋਲੂਗਾ ਆਪੇ ਬੂਹਾ। ਖੋਲਦਾ ਕਿਉਂ ਨਹੀਂ? ਜ਼ੋਰ ਦੀ ਧੱਕਾ ਮਾਰ, ਧੱਕਾ ਮਾਰ ਜ਼ੋਰ ਦੀ, ਖੋਲਦਾ।
ਗੱਲ ਸੁਣੋ ਮੇਰੀ, ਨਾ ਤੁਸੀਂ ਕੱਲ ਕੁਝ ਖਾਦਾ ਨਾ ਤੁਸੀਂ ਅੱਜ ਖਾਦਾ, ਥੋੜੀ ਜਿਹੀ ਰੋਟੀ ਖਾ ਲਿਓ। ਮਹਾਰਾਜ ਨੇ ਸਾਡੇ ਨਾਲ ਕੀਤੀ ਤੇ ਮਾੜੀ ਆ, ਤੇ ਕੀ ਕੀਤਾ ਜਾਵੇ ਹੁਣ। ਅੱਤ ਦੀ ਗਰਮੀ ਪੈਣ ਡਈ ਆ, ਏਦਾਂ ਤੁਸੀਂ ਬਿਮਾਰ ਹੋਵੋਗੇ।
ਕੀ ਖਾਵਾਂ ਮੈਂ? ਇਹ ਮੁੰਡੇ ਨੂੰ ਬੜਾ ਸਮਝਾਇਆ, ਇਹ ਆਖੇ ਨੀ ਲੱਗਾ, ਲੱਕ ਤੋੜ ਕੇ ਤੇ ਸਾਡਾ ਰੱਖ ਗਿਆ।
ਹੌਸਲਾ ਨਾ ਛੱਡੋ, ਮੈਂ ਮਾਂ ਵਾਂ, ਮੈਂ ਵੀ ਤੇ ਵੇਖਾਂ ਜੇਰਾ ਕੀਤਾ ਹੀ ਆ। ਉਹ ਬੱਚੇ ਦਾ ਨਹੀਂ ਬਣਿਆ, ਸਾਡਾ ਕਿੱਥੋਂ ਬਣਨਾ ਸੀ ਉਹਨੇ।
ਉਹਨੂੰ ਬਥੇਰਾ ਮੈਂ ਸਮਝਾਉਂਦਾ ਰਿਹਾ ਵਾਂ, ਉਹਦੇ ਮੋਢਿਆਂ ਤੇ ਹੋਣੀ ਚੜੀ ਸੀ, ਉਹਨੇ ਮੇਰੀ ਇੱਕ ਨਹੀਂ ਮੰਨੀ। ਵੱਡਾ ਪਾ ਰੋਲ ਕੇ ਸਾਡਾ ਚੱਲ ਗਿਆ। ਪੈਲੀ ਬੰਨਾ ਉਹਦੇ ਸਾਰਾ ਕੁਛ ਸਾਡੇ ਕੋਲ ਹੀ, ਟਰੈਕਟਰ ਖਲੋਤੇ ਆ, ਮਸ਼ੀਨਰੀ ਵੇਖ ਕੇ ਦਿਲ ਨੂੰ ਕੁਛ ਹੁੰਦਾ ਵਾ। ਇਹ ਦੱਸ ਉਹ ਮੁੰਡਾ ਕਦੋਂ ਜਵਾਨ ਹੋਊਗਾ ਤੇ ਕਦੋਂ ਅਸੀਂ ਉਹ ਮਸ਼ੀਨਰੀ ਮੇਰਾ ਹੌਸਲਾ ਵੱਜੂਗਾ।
ਕੋਈ ਨਹੀਂ, ਪੋਤੇ ਆਪਣਾ ਪਾਲਦੇ ਆ, ਪੋਤੇ ਨੂੰ ਦਵਾਂਗੇ ਸਭ ਕੁਛ, ਕੋਈ ਗੱਲ ਨਹੀਂ ਗੀ, ਹੌਸਲਾ ਕਰੋ, ਕੋਈ ਗੱਲ ਨਹੀਂ, ਫਿਕਰ ਨਾ ਕਰੋ।
ਉਹ ਦਵਾਂਗੇ ਤੇ ਸਹੀ, ਹੁਣ ਉਹਦਾ ਪਾਲਣਾ ਪੋਸਣਾ ਪਹਿਲਾਂ ਕਰਾਂਗੇ, ਪੜ੍ਹਾਵਾਂ ਲਿਖਾਵਾਂਗੇ, ਫੇਰ ਉਹਨੂੰ ਕਿਸੇ ਗੱਲ ਦਾ ਪਤਾ ਲੱਗੂਗਾ। ਉਹ ਵਿਚਾਰਾ ਕੀ ਕਰੂ ਦੱਸ? ਜਿਹੜਾ ਐਡਾ ਪਾਲ ਕੇ ਕੀਤਾ ਸੀ ਉਹਦਾ ਸੁੱਖ ਨਹੀਂ ਵੇਖਿਆ। ਇਹ ਦੇਦਾ ਅਜੇ ਸਾਨੂੰ ਕੀ ਪਤਾ ਵਾ ਇਹਦਾ ਸੁੱਖ ਸਾਡੇ ਕਰਮ 'ਚ ਹੈਗਾ ਕਿ ਨਹੀਂ ਹੈਗਾ।
ਇੰਨਾ ਨਹੀਂ ਸੋਚੀਦਾ ਹੁੰਦਾ, ਸਾਡੀ ਜ਼ਿੰਦਗੀ ਤਾਂ ਹੁਣ ਨਿਆਣੇ ਦੇ ਨਾਲ ਹੀ ਆ। ਉੱਠੋ, ਨਹਾਓ ਧੋਓ ਤੇ ਮੈਂ ਤੁਹਾਨੂੰ ਰੋਟੀ ਲਿਆ ਕੇ ਦਵਾਂ, ਰੋਟੀ ਬੁਰਕੀ ਖਾਓ। ਸਾਡਾ ਘਰ ਉਜਾੜ ਕੇ ਸਾਡਾ ਲੱਕ ਤੋੜ ਦਿੱਤਾ। ਇੱਕ ਵਾਰ ਮੈਂ ਪਹੁੰਚੂਗੀ ਆਪ ਤੇ ਉਹ ਜਾ ਕੇ ਬਹਿ ਗਈ ਆਪਣੇ ਬੱਚਿਆਂ ਦੇ ਵਿੱਚ। ਖਰੇ ਕਿੱਦਾਂ ਦੀ ਜਨਾਨੀ ਸੀ ਤੇ ਕਿੱਦਾਂ ਦੀ ਨਹੀਂ, ਕੀ ਸਾਡੇ ਨਾਲ ਰੱਬ ਨੇ ਕੀਤੀ। ਇੱਕ ਵਾਰ ਜਾ ਕੇ ਪੁੱਛਣਾ ਵਾ, ਤੂੰ ਕਿਹੜੇ ਯੁੱਗ ਦਾ ਸਾਡੇ ਕੋਲ ਵੈਰ ਲਿਆ, ਕਿਹੜੇ ਕੰਮਾਂ 'ਚ ਸਾਡੇ ਪੁੱਤ ਨੂੰ ਪਾਇਆ ਤੂੰ।
ਜੋਬਨ, ਵੇਖੇ ਹਾਂ ਕਰੇਲੇ ਭਲਾ ਹੈਗੇ ਧਰਨ ਜੋਗੇ?
ਨਹੀਂ, ਹੋ ਜਾਣਾ ਡੰਗ, ਪੰਜ ਛੇ ਹੈਗੇ ਲੱਗੇ।
ਹੈਂ?
ਸਰ ਜਾਣਾ, ਪੰਜ ਸੱਤ ਹੈਗੇ ਆ।
ਹੈਗੇ ਆ?
ਹੂੰ।
ਨਹੀਂ ਤੇ ਮੈਂ ਕਿਹਾ ਕੱਦੂ ਵੇਖ ਲਈਏ ਜੇ ਨਾ ਡੰਗ ਹੋਇਆ ਤੇ।
ਹੋ ਜਾਣੇ, ਹੋ ਜਾਣੇ ਹੈਗੇ। ਆ ਵੀ ਹੋ ਗਏ ਵੱਡੇ ਵੱਡੇ।
ਅੱਛਾ। ਕੀ ਲੈਨੇ ਆ ਕਰੇਲੇ ਫਿਰ? ਅੱਜ ਕਰੇਲੇ ਬਣਾ ਲੈਨੇ ਆ।
ਆ ਵੇਖ ਲੈਂਦੇ, ਕੱਦੂ ਬਣਾ ਲਈ।
ਆਹੋ।
ਮੇਰੀ ਗੱਲ ਸੁਣ, ਜਠਾਣੀ ਤੇਰੀ ਗਈ ਸੀ ਕੱਲ, ਵੇਖੀ ਜਾਂਦੀ ਮੈਂ, ਤੇ ਲਿਆਈ ਗਿਫਟ ਗੁਫਟ ਕਰ ਕਹੋਗੀ ਨਹੀਂ?
ਲੈ ਜੋਬਨ, ਤੁਸੀਂ ਗਿਫਟ ਦੀ ਗੱਲ ਕਰਨ ਡਏ ਜੇ। ਮੈਂ ਗਈ ਹਾਂ, ਬਾਹਰ ਹੀ ਬੈਠੀ ਹਾਂ ਤੇ ਮੈਂ ਕਿਹਾ ਚੱਲ ਪਤਾ ਲੈਨੀ, ਮੈਨੂੰ ਕੁੜੀ ਨੇ ਦੱਸਿਆ ਵੀ ਮੰਮੀ ਆ ਗਈ ਆ। ਜੋਬਨ, ਜਦੋਂ ਗਈ ਤੇ ਉਹ ਤੇ ਮੇਰੇ ਗਲ ਲੱਗ ਕੇ ਰੋਣ ਲੱਗ ਗਈ। ਮੈਨੂੰ ਸਮਝ ਨਹੀਂ ਆਈ, ਉਹਨੇ ਕਦੀ ਨਹੀਂ ਏਦਾਂ ਕੀਤਾ, ਉਹਦੇ ਟੁੱਟ ਟੁੱਟ ਪੈਂਦੀ ਹੁੰਦੀ ਜਾਈਏ ਤੇ ਸਿੱਧੇ ਮੂੰਹ ਗੱਲ ਨਹੀਂ ਕਰਦੀ, ਤੇ ਮੇਰੇ ਗਲ ਲਾ ਕੇ ਬੜਾ ਹੀ ਰੋਈ। ਮੈਂ ਤੇ ਆਖਿਆ ਪੇਕਿਆਂ ਨਾਲ ਕੋਈ ਗੱਲ ਗੁੱਲ ਹੋ ਗਈ ਹੋਣੀ ਆ। ਆਂਦੀ ਨਹੀਂ, ਮੈਂ ਅੱਜ ਤੋਂ ਬਾਅਦ ਨਹੀਂ ਆਂਦੀ ਜਾਣਾ, ਮੈਂ ਆਪਣੇ ਬੱਚੇ ਛੱਡ ਕੇ ਨਹੀਂ ਜਾਣਾ। ਪਤਾ ਨਹੀਂ ਕੀ ਠੋਕਰ ਵੱਜੀ, ਉਹ ਕੀ ਹੋਇਆ ਕੀ ਨਹੀਂ।
ਐਰਕਾਂ ਗਿਫਟ ਨਹੀਂ ਮਿਲਿਆ ਹੋਣਾ ਕੋਈ, ਸੂਟ ਨਹੀਂ ਮਿਲਿਆ ਜਾਂ ਮਿਲਿਆ ਨਹੀਂ ਹੋਣਾ ਅੱਗੇ ਕੋਈ।
ਲੈ
ਉਹ ਟੋਪੀ ਜੀ ਵਾਲਾ ਉਹ ਨਹੀਂ ਮਿਲਿਆ ਹੋਣਾ।
ਕਿੱਦਾਂ ਦੀਆਂ ਗੱਲਾਂ ਕਰਦੇ, ਜਿੱਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੋਈਦੀਆਂ ਕਿਸੇ ਨੂੰ। ਚੱਲ ਕਿਤੇ ਵੇਖ ਲਿਆ ਇੱਕ ਵਾਰੀ।
ਉਹ ਲੋਕੀ ਗੱਲਾਂ ਕਰਦੇ ਤੇ ਮੈਂ ਨਾ ਕਰਾਂ ਘਰ 'ਚ ਆਪਣੇ, ਸਾਡੇ ਤੇ ਘਰ ਦਾ ਮਸਲਾ ਵਾ।
ਲੋਕੀ ਬਥੇਰੀਆਂ ਗੱਲਾਂ ਕਰਦੇ ਹੁੰਦੇ ਆ। ਉਹ ਤੇ ਐਰਕਾਂ ਪਤਾ ਨਹੀਂ ਵੀ ਕੀ ਗੱਲ ਏਦਾਂ ਦੀ ਹੋ ਗਈ, ਇੱਕਦਮ ਹੀ ਬਦਲ ਗਈ, ਇੱਕਦਮ ਹੀ।
ਉਹ ਨਹੀਂ ਬਦਲਣ ਵਾਲੀ, ਜੋ ਮਰਜ਼ੀ ਕਰ ਲਾ, ਇਹਨੂੰ ਮਾਰ ਕੇ ਬਦਲੂਗੀ ਇਹ ਮੇਰੇ ਕੋਲ ਲਿਖਾ ਲਾ।
ਉਹ ਨਹੀਂ, ਐਵੇਂ ਹੀ ਏਦਾਂ ਨਹੀਂ ਕਰਦੀ। ਨਿਆਣਿਆਂ ਨੂੰ ਜੱਫੀਆਂ ਚ ਲਈ ਜਾਂਦੀ ਸੀ। ਮੈਂ ਨਹੀਂ ਆਂਦੀ ਦੀਦੀ ਛੱਡ ਕੇ ਜਾਂਦੀ। ਮੈਂ ਕਿਹਾ ਨਿਆਣੇ ਤੇ ਕਿਤੇ ਰੋਟੀ ਨੂੰ ਤਰਸਣ ਡਏ ਸੀ, ਉਹਨੇ ਕਿਤੇ ਰਸ ਖਵਾਲੇ ਚਾਹ ਨਾ ਭਾਜੀ ਨੇ।
ਦਵਿੰਦਰ, ਉਹਦਾ ਭਰੋਸਾ ਕੋਈ ਨਹੀਂ, ਜੋ ਜਨਾਨੀ ਹੋ ਜੇ ਨਾ ਖਰਾਬ ਤੇ ਭਰੋਸਾ ਕੋਈ ਨਹੀਂ। ਤੂੰ ਇਹ ਗੱਲਾਂ ਛੱਡ ਦੇ।
ਚੱਲ ਆਪਣੇ ਘਰ ਚ ਨਹੀਂ ਏਦਾਂ ਦੀਆਂ ਗੱਲਾਂ ਕਰਦੀਆਂ, ਫੇਰ ਵੀ ਮਾਸੀ ਦੀ ਨਹੁੰ ਆ।
ਆਪਾਂ ਨਹੁੰ ਤੇ ਹੈਗੀ ਆ, ਸਾਡੀ ਘਰ ਦੀ ਉਹ ਨਹੁੰ ਆ, ਸਾਡੀ ਵੀ ਕੋਈ ਲੱਗਦੀ ਆ, ਪਰ ਮੈਂ ਇਹ ਗੱਲਾਂ ਕਰਦਾ ਨਹੀਂ, ਕਰਨੀਆਂ ਪੈਂਦੀਆਂ, ਲੋਕ ਕਰਦੇ ਬਾਹਰ ਗੱਲਾਂ।
ਉਹ ਆਂਦੇ ਹੁੰਦੇ ਦਾਤੀ ਨੂੰ ਇੱਕ ਪਾਸੇ ਦੰਦੇ ਆ ਤੇ ਦੁਨੀਆ ਨੂੰ ਦਵੱਲੀ ਆ। ਕਿਤੇ ਇੱਕ ਵਾਰੀ ਅਸੀਂ ਵੇਖ ਲਈ ਤੇ ਕਿਸੇ ਨੇ ਥੋੜੀ ਵੇਖੀ ਹੋਣੀ, ਦੁਨੀਆ ਤੇ ਐਵੇਂ ਗੱਲਾਂ ਬਣਾਉਣ ਦੇ ਕਰਦੇ ਆ।
ਨਾ, ਉਹ ਉਥੋਂ ਬਹਿ ਕੇ ਗਈ ਮੋਟਰਸਾਈਕਲ ਤੇ, ਮੈਨੂੰ ਕਿਸੇ ਬੰਦੇ ਨੇ ਕਿਹਾ ਵੀ ਕਿਹੜਾ ਰਿਸ਼ਤੇਦਾਰ ਲੈ ਗਿਆ ਉਹਨੂੰ ਕੋਈ।
ਚੱਲ ਬਾਬਾ ਚੁੱਪ ਕਰ, ਕਿਤੇ ਆਪਣੇ ਗੱਲ ਨਾ ਪਾ ਲਈ। ਤੂੰ ਕਾਹਨੂੰ ਇਹੋ ਜਿਹੀਆਂ ਗੱਲਾਂ ਕਰਦਾ ਨਾ, ਫਲਾਣੇ ਬੰਦੇ ਨੇ ਕਿਹਾ, ਢੀਂਗੜੇ ਨੇ ਕਿਹਾ।
ਤੂੰ ਕਰਾਉਣੀ ਆ, ਮੈਂ ਤਾਂ ਕਰਦਾ ਨਹੀਂ, ਮੈਂ ਤਾਂ ਆਪਣੇ ਦਿਮਾਗ 'ਚ ਹੀ ਰੱਖੀਆਂ, ਢਿੱਡ 'ਚ ਹੀ ਪਾ ਛੱਡਦਾ।
ਉਹ ਤੇ ਉਦਣ ਪਤਾ ਉਦਣ ਕਿੱਦਾਂ ਬੋਲ ਕੇ ਗਈ ਆ, ਕਹਿੰਦੀ ਸੀ ਮੈਂ ਪੁੱਛਣਾ ਜੋਬਨ ਨੂੰ, ਇਹ ਕੌਣ ਹੁੰਦਾ ਗੱਲ ਕਰਨ ਵਾਲਾ, ਹੋਰ ਹੁੰਦਾ ਹੈ ਘਰ ਦਾ ਹੀ, ਮੈਂ ਤੇ ਪਾੜ ਦੇਣਾ ਸੀ, ਬੜਾ ਕੁ ਬੋਲੀ ਆ। ਐਵੇਂ ਨੀ ਏਦਾਂ ਦੀ ਗੱਲਾਂ ਕਰੀਦੀਆਂ ਈ।
ਨਹੀਂ, ਜੋਬਨ ਨੂੰ ਪਾੜਨਾ ਉਹਨੇ ਤੇ ਜਿਹੜੇ ਲੋਕ ਬਾਹਰ ਗੱਲਾਂ ਕਰਦੇ ਆ ਉਹਨਾਂ ਨੂੰ ਪਾੜੇ। ਜਦੋਂ ਕਹਿੰਦੇ ਅਗਲੇ ਵੀ ਘਰੋਂ ਤੁਰ ਕੇ ਆਉਂਦੀ ਜੇ, ਅੱਗੇ ਉਹ ਮੋਟਰਸਾਈਕਲ ਤੇ ਬਹਿ ਕੇ ਜਾਂਦੀ।
ਉਹ ਚੱਲ ਕੁਛ ਨੀ ਹੋ ਗਿਆ, ਤੁਸੀਂ ਨਾ ਇਹੋ ਜਿਹੀਆਂ ਗੱਲਾਂ ਚ ਇੰਨੇ ਨਿੰਨਵੇਂ ਲਿਆ ਕਰੋ।
ਤੂੰ ਹੀ ਛੇੜਦੀ, ਮੈਂ ਤਾਂ ਸਬਜ਼ੀ ਵਾਲੇ ਹੋਇਆ ਸੀ।
ਨਾ ਗੱਲ ਤਾਂ ਤੁਸੀਂ ਤੇਰੀ ਜਠਾਣੀ ਗਈ ਸੀ, ਏਦਾਂ ਵੱਧ ਚੜਾ ਕੇ ਨੀ ਗੱਲਾਂ ਕਰੀਦੀਆਂ।
ਤੇ ਗਈ ਸੀ।
ਆਜੋ ਤੋੜ ਲੋ ਕਰੇਲੇ, ਮੈਂ ਲਿਆਉਣੀ ਆ।
ਆ ਲੈ ਟੋਕਰੀ ਲੈ ਤੋੜ ਦੇਣਾ।
ਗੱਲ ਤੇ ਜੋਬਨ ਦੀ ਵੀ ਠੀਕ ਆ, ਕਿਤੇ ਨਾਟਕ ਹੀ ਨਾ ਕਰਦੀ ਹੋਵੇ। ਭਲਾ ਜਾਵਾਂ ਹੇਬੇ ਲੈ ਕੇ ਆਉਣੀ ਆ।
ਆ ਮਿਸ ਕਾਲਾਂ। ਉਹ ਤੇ ਚਲੋ ਇਹ ਲਾਗੇ ਨਹੀਂ ਹੈਗੇ, ਜੇ ਕਿਤੇ ਇਹ ਲਾਗੇ ਹੁੰਦੇ ਪੁੱਛਦੇ ਕਿਹਦਾ ਫੋਨ ਤੇ ਫਿਰ ਮੈਂ ਕੀ ਕਹਿੰਦੀ। ਜੋ ਮਰਜ਼ੀ ਹੋ ਜੇ, ਜਿੰਨਾ ਮਰਜ਼ੀ ਫੋਨ ਲਾਉਂਦਾ ਰਵੇ, ਮੈਂ ਹੁਣ ਕਦੀ ਉਹਦਾ ਫੋਨ ਨਹੀਂ ਚੁੱਕਣਾ ਤੇ ਨਾ ਹੀ ਉਹਨਾਂ ਕੋਈ ਗੱਲ ਕਰਨੀ।
ਪ੍ਰੀਤ ਬੈਠੀ ਆ?
ਹਾਂ, ਆ ਜਾ ਦਵਿੰਦਰ।
ਤੇ ਬੱਚੇ ਕਿੱਥੇ ਆ?
ਬੱਚੇ ਟਿਊਸ਼ਨ ਗਏ ਆ।
ਨਾ ਭਾਜੀ ਦੇ ਹੰਡੇ ਨਾ ਬੀਜੀ ਦੇ ਹੰਡੇ, ਸਨਾਟਾ ਜਿਹਾ ਪਿਆ, ਕਿੱਥੇ ਗਏ ਸਾਰੇ?
ਬੀਜੀ ਕਹਿਣ ਦੇ ਮੈਨੂੰ ਨਾ ਜਿੱਦਾਂ ਗਰਮੀ ਜਿਹੀ ਹੋਈ ਆ ਤੇ ਠੀਕ ਜੇ ਨਹੀਂ ਸੀ ਲੱਗਣ ਡੇ ਤੇ ਉਹ ਨਾਲ ਲੈ ਕੇ ਗਏ ਦਵਾਈ ਲੈਣ।
ਅੱਛਾ।
ਹਾਂ, ਮੈਂ ਬੀਪੀ ਚੈੱਕ ਕਰਾ ਕੇ ਲਿਆਓ, ਗਰਮੀ ਬੜੀ ਪੈਣ ਡਈ ਆ।
ਆਹੋ ਗਰਮੀ ਤੇ ਬੜੀ ਹੈਗੀ ਆ।
ਹਾਂ।
ਤੇ ਮੈਨੂੰ ਤੇ ਨਾ ਸਾਰੀ ਰਾਤ ਨੀਂਦ ਜੀ ਨਹੀਂ ਆਈ, ਬੜਾ ਭੈਮ ਸਾ ਜਿਹਾ ਰਿਹਾ।
ਕਿਉਂ, ਕਾਹਦਾ?
ਮੈਂ ਕਿਹਾ ਪਤਾ ਨਹੀਂ ਪ੍ਰੀਤ ਕਿਉਂ ਇੰਨਾ ਰੋਈ ਆ, ਕਦੀ ਨਹੀਂ ਮੈਂ ਕਿਹਾ ਉਹਨੇ ਮੱਥੇ ਵੱਟ ਪਾਇਆ ਇੰਨਾ, ਤੇ ਅੱਜ ਤੇ ਪਤਾ ਨਹੀਂ ਕੀ ਚੱਕਰ ਹੋਇਆ, ਸਮਝ ਨਹੀਂ ਆਈ। ਭਰਜਾਈ ਨੇ ਤਾਂ ਨਹੀਂ ਕਿਹਾ ਕੁਛ, ਮੈਂ ਤੇਰੀ ਭੈਣਾਂ ਵਰਗੀ ਆ?
ਉਹ ਨਹੀਂ ਦਵਿੰਦਰ, ਭਾਬੀ ਦਾ ਸੁਭਾਅ ਤੇ ਕਿੰਨਾ ਚੰਗਾ, ਤੈਨੂੰ ਪਤਾ ਹੀ ਆ। ਉਹਨੇ ਤੇ ਮੈਨੂੰ ਅੱਜ ਤੱਕ ਕਦੀ ਨਹੀਂ ਕੁਛ ਕਿਹਾ, ਇੰਨੀ ਸੁਲੱਖਣੀ ਜੀ ਆ। ਮੈਂ ਤਾਂ ਅੱਗੇ ਕਈ ਵਾਰੀ ਸੋਚਨੀ ਆ ਵੀ ਸ਼ਾਇਦ ਜੇ ਮੇਰੀ ਮਾਂ ਹੁੰਦੀ ਤਾਂ ਉਹ ਵੀ ਨਾ ਇੰਨਾ ਕਰਦੀ ਜਿੰਨਾ ਉਹ ਮੇਰੇ ਨਾਲ ਕਰਦੀ ਆ। ਉਦਾਂ ਹੀ ਕੁੜੀ ਨੂੰ ਵੇਖ ਕੇ ਤੇ ਆਣ ਕੇ ਮੇਰਾ ਜੀਅ ਨਹੀਂ ਲੱਗਾ, ਮਨ ਜਿਹਾ ਖਰਾਬ ਹੋ ਗਿਆ। ਜਿੱਦਾਂ ਮਰਜ਼ੀ ਆ, ਬੱਚੇ ਛੱਡਣੇ ਬੜੇ ਔਖੇ ਆ।
ਇਹ ਤੇ ਗੱਲ ਮੰਨਦੀ ਮੈਂ ਤੇਰੀ।
ਕਹਿਣ ਨੂੰ ਤਾਂ ਕਹਿ ਹੀ ਲਈਦਾ, ਉੱਦਾਂ ਚਲੋ ਉਹਦੀ ਸਿਫਤ ਵਾ ਇਹ ਗੱਲੋਂ ਭਰਜਾਈ ਮੇਰੀ ਦੀ, ਕੁੜੀ ਐ ਬਣਾਈ ਤਨਾਈ ਐ ਮਤਲਬ ਵਧੀਆ ਹੋਈ ਆ।
ਤੇ ਥੋੜੀ ਜਿਹੀ ਤੁੜਕੀ ਆ।
ਤੇ ਤੁੜਕੀ ਤੇ ਨਹੀਂ ਆ, ਚਲੋ ਅਜੇ ਇੰਨੀ ਹੌਲੀ ਹੌਲੀ ਤੁੜਕੂਗੀ। ਪਰ ਤੂੰ ਮੰਨਣਾ ਨਹੀਂ ਦਵਿੰਦਰ, ਕੁੜੀ ਨੇ ਮੇਰੇ ਨਾਲ ਅੱਖ ਨਹੀਂ ਲਾਈ।
ਉਹ ਤੇਰੀ ਭਰਜਾਈ
ਨਾ ਉਹ ਮੇਰੇ ਲਾਗੇ ਆਈ, ਨਾ ਮੈਂ ਚੁੱਕ ਕੇ ਵੇਖੀ, ਨਾ ਉਹਨੇ ਮੇਰੇ ਨਾਲ ਅੱਖ ਲਾਈ। ਚਲੋ ਇਸ ਗੱਲ ਦੀ ਖੁਸ਼ੀ ਵੀ ਆ ਕਿ ਉਹਦਾ ਮਨ ਲੱਗ ਗਿਆ, ਉਹਦੇ ਨਾਲ ਘੁਲ ਮਿਲ ਗਈ ਆ।
ਲੱਗ ਗਿਆ।
ਪਰ ਕਿਤੇ ਨਾ ਕਿਤੇ ਮੇਰੇ ਦਿਲ ਨੂੰ ਦੁੱਖ ਜਿਹਾ ਵੀ ਹੋਇਆ, ਜਿੱਦਾਂ ਮਰਜ਼ੀ ਹੈ ਤੇ ਮੇਰੀ ਹੀ ਨਾ।
ਪਰ ਤੇਰਾ ਤਾਂ ਹੀ ਮਨ ਖਰਾਬ ਹੋਇਆ। ਮੈਂ ਅੱਗੇ ਆਖਾਂ ਕੋਈ ਨਾ ਕੋਈ ਵਿੱਚ ਗੱਲ ਹੈਗੀ ਆ, ਤੇ ਮੈਂ ਤਾਂ ਹੀ ਆਈ ਹਾਂ, ਮੈਂ ਕਿਹਾ ਪਤਾ ਲੈ ਕੇ ਆਵਾਂ।
ਹਾਂਜੀ,
ਧੀ ਪੁੱਤ ਆਪਣੇ ਨਜ਼ਰਾਂ ਦੇ ਸਾਹਮਣੇ ਹੀ ਹੋਵੇ ਨਾ ਤੇ ਤਾਂ ਹੀ ਚੰਗਾ ਲੱਗਦਾ ਈ। ਇੱਕ ਰਾਤ ਹੀ ਧੀ ਪੁੱਤ ਕਿਤੇ ਛੱਡ ਆਈਏ ਨਾ ਤੇ ਬੜਾ ਜੀ ਜੇ ਨੂੰ ਕੁਛ ਹੁੰਦਾ ਈ ਉਹ।
ਹੈ ਤੇ ਇਦਾਂ ਹੀ ਆ,
ਜਿਹੜੀ ਆਪ ਪਰਵਰਿਸ਼ ਕਰ ਲੈਣੀ ਉਹਦੇ ਨਾਲ ਦੀ ਸੱਤ ਬਗਾਨੇ ਨੇ ਥੋੜੀ ਕਰ ਲੈਣੀ। ਤੇ ਪਰ ਨਹੀਂ, ਤੇਰੀ ਭਰਜਾਈ ਹੈ ਬੜੀ ਚੰਗੀ ਓਦਾਂ, ਵੇਖਣ ਨੂੰ ਤੇ ਚੰਗੀ ਲੱਗਦੀ ਆ।
ਹੈ ਇਦਾਂ ਹੀ ਆ ਨਾ। ਹੁਣ ਤੂੰ ਆਪਣੇ ਹਿਸਾਬ ਲਾ ਲਾ ਹਾਂ, ਬੱਚਿਆਂ ਦਾ ਪਿਆਰ ਹੀ ਇਦਾਂ ਹੁੰਦਾ। ਉਹ ਰਾਜਵੀਰ ਪੂਰਾ ਦਿਨ ਘਰੋਂ ਬਾਹਰ ਰਹਿੰਦਾ ਵਾ, ਪੜ੍ਹਾਈ ਦੇ ਪਿੱਛੇ ਇੱਕ ਹਿਸਾਬ ਦੀ ਉਹ ਰਾਤ ਹੀ ਕੱਟਣ ਆਉਂਦਾ ਵਾ। ਤੇ ਤੁਹਾਨੂੰ ਆਦਤ ਪੈ ਗਈ ਆ ਇਕੱਲੇ ਇਕੱਲੇ ਰਹਿਣ ਦੀ, ਪਰ ਮੇਰੇ ਬੱਚੇ ਮੇਰੇ ਕੋਲ ਹੀ ਰਹੇ ਆ।
ਪੈ ਗਈ ਆ।
ਮੈਂ ਤੇ ਭਾਵੇਂ ਤਿੰਨ ਵਾਂ ਤੇ ਆਪੋ ਆਪਣੀ ਥਾਂ ਤੇ ਆ। ਕਹਿੰਦੇ ਹੁੰਦੇ ਜਿੰਨੀਆਂ ਉਂਗਲਾਂ ਉਨੀ ਪੀੜ, ਪਰ ਫਿਰ ਵੀ ਹੋਰ ਤਰ੍ਹਾਂ ਹੁੰਦਾ ਜੇ ਆਉਂਦੀ ਗਈ ਆ ਨਾ।
ਭੀੜ ਆ।
ਕੱਲ ਫਿਰ ਮੇਰਾ ਜ਼ਿਆਦਾ ਹੀ ਜੀਅ ਕਰਦਾ ਸੀ ਤੇ ਮੈਂ ਕਿਹਾ ਮਿਲ ਕੇ ਆਉਣੀ ਅੱਜ।
ਨੀ ਚੱਲ ਟੈਨਸ਼ਨ ਨਾ ਲਿਆ ਕਰ, ਭਰਜਾਈ ਕੋ ਗਈ ਆ, ਨਾਨਕੇ ਗਈ ਆ, ਕੋਈ ਗੱਲ ਨੀ। ਓਦਾਂ ਵੀ ਤੇ ਦੋਤਾ ਦੋਤੀ ਨਾਨਕੇ ਚਲੀ ਜਾਂਦਾ ਵਾ। ਤੇ ਉਹ ਜੋਬਨ ਬਾਹਰ ਕਰੇਲੇ ਤੋੜਨ ਡਿਆ ਸੀ ਤੇ ਮੈਂ ਇੱਧਰ ਨੂੰ ਆ ਗਈ ਆ।
ਉਹ ਤੇ ਮੈਨੂੰ ਪਤਾ ਵਾ।
ਮੈਂ ਨਾ ਦਿਲ ਨੂੰ ਹੌਲ ਜਿਹਾ ਪੈਣ ਡਿਆ ਸੀ, ਮੈਂ ਚੱਲ ਮੇਰੀ ਭੈਣ ਆ, ਭੈਣ ਕੀ ਭੈਣਾਂ ਵਰਗੀ ਆ। ਤੇ ਮੈਂ ਕਿਹਾ ਚੱਲ ਮੈਂ ਪੁੱਛਾਂ ਤੇ ਸਹੀ, ਮੁੜ ਕੇ ਮੇਰੇ ਕੋ ਆ ਹੀ ਨਹੀਂ ਹੋਇਆ, ਗੇੜਾ ਹੀ ਨਹੀਂ ਵੱਜਾ।
ਦਵਿੰਦਰ, ਤੂੰ ਤੇ ਭੈਣ ਬਣ ਕੇ ਮੈਨੂੰ ਕਈਆਂ ਗੱਲਾਂ ਤੋਂ ਬਥੇਰਾ ਸਮਝਾਉਂਦੀ ਰਹੀ, ਪਰ ਮੇਰੀ ਮੱਤ ਤੇ ਇੱਕ ਪਰਦਾ ਜਿਹਾ ਪਿਆ ਸੀ।
ਉਹ ਕਾਹਦਾ?
ਕੁਛ ਨੀ, ਏਦਾਂ ਹੀ ਘਰ ਦੀਆਂ ਵਿਹਾਰੀ ਗੱਲਾਂ।
ਚੱਲ ਕੋਈ ਨੀ, ਕਰ ਲਿਆ ਕਰ ਗੱਲਾਂ ਆਪਣੇ ਭੈਣ ਭਰਾ ਨੇ।
ਬਹਿ ਜਾ, ਚਾਹ ਬਣਾਵਾਂ?
ਨਹੀਂ, ਚਾਹ ਨਹੀਂ ਪੀਣੀ, ਮੈਂ ਜਾਵਾਂ।
ਹਾਂ,
ਤੇ ਉਹ ਮੰਮੀ ਗਏ ਸਗੋਂ ਸਬਜ਼ੀ ਆਹੋ, ਕੋਈ ਨੀ ਤੋੜ ਲਿਆ ਕਰ ਕਿਸੇ ਵੇਲੇ।
ਸਬਜ਼ੀ ਦੀ ਬੜੀ ਮੌਜ ਆ ਤੁਹਾਨੂੰ।
ਉਹ ਮੰਮੀ ਗਏ ਆ ਆਪਣੀ ਭੈਣ ਕੋ, ਉਹ ਠੀਕ ਨਹੀਂ ਸੀ ਤੇ ਫਿਰ ਮੰਮੀ ਇਕੱਲੀ ਆ।
ਅੱਛਾ, ਮੈਂ ਅੱਗੇ ਕਹਿੰਦੀ ਦਿਖੇ ਨਹੀਂ ਕੱਲ ਦੇ।
ਉਹ ਤਾਂ ਹੀ ਨਹੀਂ ਦੇਹ, ਹਲੇ 2 ਦਿਨਾਂ ਦੀ ਰਹਿਣਾ ਵਾ। ਤੇ ਮੈਂ ਤੇ ਕਹਿਣ ਡਈ ਸੀ ਵੀ ਸਗੋਂ ਆ ਜਾ, ਮੇਰਾ ਵੀ ਕਿੱਥੇ ਜੀ ਲੱਗਦਾ ਹੀ ਸਾਰਾ ਦਿਨ।
ਚੱਲ ਕੋਈ ਗੱਲ ਨਹੀਂ, ਸਰਦਾ ਵਾ ਪਿੱਛੇ ਰਹਿ ਲੈਂਦੇ।
ਆਹੋ ਤੇ ਮਾਰ ਲਿਆ ਕਰ ਗੇੜਾ ਤੂੰ ਵੀ।
ਹਾਂ, ਆਉਂਗੀ।